ਹਾਂਜੀ, ਅੰਮ੍ਰਿਤਸਰ ਦੇ ਫੁਕਰੇ ਮੁੰਡਿਓ, ਨਾ ਤੁਹਾਡੇ ਕੋਲ ਸ਼ਕਲ, ਨਾ ਪੈਸਾ। ਜੇ ਤੁਹਾਡੇ ਕੋਲ 10 ਲੱਖ ਹੈਗਾ ਹੈ ਤੇ ਖੜ ਜਾਓ, ਨਹੀਂ ਤੇ ਤੁਰਦੇ ਬਣੋ। ਫੁਕਰੀ ਮਾਰਨਾ ਛੱਡੋ।
ਫੁਕਰੇ ਮੁੰਡੇ ਅੰਮ੍ਰਿਤਸਰ ਦੇ, ਨਾ ਸ਼ਕਲ ਤੇ ਨਾ ਵਜ੍ਹਾ, ਨਾ ਹੀ ਪੈਸਾ, ਇਹ ਗੱਲ ਆਖਣ ਵਾਲੀ ਸੋਸ਼ਲ ਮੀਡੀਆ ਇਨਫਲੂਐਂਸਰ ਰੂਹੀ ਬਤਰਾ ਹੁਣ ਵਿਵਾਦਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਪਾਪੂਲਰ ਦੀਪਿਕਾ ਲੁਥਰਾ ਨੇ ਵੀ ਕੁਝ ਇਦਾਂ ਦੀ ਗੱਲ ਆਖੀ ਸੀ, ਕੁਝ ਇਦਾਂ ਦੀਆਂ ਵੀਡੀਓ ਪਾਈਆਂ ਸੀ, ਜਿਸ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਘਿਰ ਗਈ ਸੀ। ਇੱਥੋਂ ਤੱਕ ਕਿ ਉਸ ਨੂੰ ਜਾਨ ਦਾ ਵੀ ਖਤਰਾ ਸੀ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਵਧਾਈ ਗਈ ਸੀ ਅਤੇ ਕੁਝ ਪੁਲਿਸ ਮੁਲਾਜ਼ਮ ਦੀਪਿਕਾ ਲੁਥਰਾ ਦੀ ਸੁਰੱਖਿਆ ਵਾਸਤੇ ਤੈਨਾਤ ਕੀਤੇ ਗਏ ਸੀ। ਪਰ ਹੁਣ ਇੱਕ ਹੋਰ ਚਿਹਰਾ ਰੂਹੀ ਬਤਰਾ ਦਾ ਸਾਹਮਣੇ ਆ ਰਿਹਾ, ਜੋ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਕਰੇ ਆਖ ਰਹੀ ਹੈ, ਨਾ ਸ਼ਕਲ ਤੇ ਨਾ ਵਜ੍ਹਾ, ਇਸ ਬਾਰੇ ਆਖ ਰਹੀ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਕੁਝ ਨੌਜਵਾਨ ਗੁੱਸੇ ਦੇ ਵਿੱਚ ਹਨ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਅਭਿਸ਼ੇਕ ਸ਼ੈਂਕੀ ਨੇ ਰੂਹੀ ਬਤਰਾ ਨੂੰ 24 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗਣ ਦੇ ਲਈ ਆਖਿਆ ਹੈ। ਕਿਹਾ ਹੈ ਕਿ ਜੇ 24 ਘੰਟਿਆਂ ਦੇ ਅੰਦਰ ਅੰਦਰ ਰੂਹੀ ਬਤਰਾ ਦੇ ਵੱਲੋਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਕੋਲ ਪਹੁੰਚਣਗੇ, ਜਿੱਥੇ ਜਾ ਕੇ ਮੰਗ ਕਰਨਗੇ ਕਿ ਇਸ ਲੜਕੀ ਦੇ ਉੱਤੇ, ਯਾਨੀ ਕਿ ਰੂਹੀ ਬਤਰਾ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਸੁਣੋ ਰੂਹੀ ਬਤਰਾ ਨੇ ਕੀ ਕਿਹਾ ਸੀ, ਉਸ ਤੋਂ ਬਾਅਦ ਇਸ ਨੌਜਵਾਨ ਨੇ ਕੀ ਤਰਕ ਅੱਗੇ ਰੱਖੇ ਨੇ।
ਹਾਂਜੀ, ਅੰਮ੍ਰਿਤਸਰ ਦੇ ਫੁਕਰੇ ਮੁੰਡਿਓ, ਨਾ ਤੁਹਾਡੇ ਕੋਲ ਸ਼ਕਲ, ਨਾ ਪੈਸਾ ਤੇ ਸੋਚਦੇ ਹੋ ਸਹੇਲੀ ਬਣ ਜੂ। ਕਿੱਦਾਂ ਬਣ ਜੂ? ਜੇ ਤੁਹਾਡੇ ਕੋਲ 10 ਲੱਖ ਹੈਗਾ ਹੈ ਤੇ ਖੜ ਜਾਓ, ਨਹੀਂ ਤੇ ਤੁਰਦੇ ਬਣੋ। ਫੁਕਰੀ ਮਾਰਨਾ ਛੱਡੋ ਤੇ ਵਧੀਆ ਜਿਹੀ ਕੋਠੀ ਲਵੋ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਪ੍ਰਾਈਮ ਲੋਕੇਸ਼ਨ 'ਚ ਕੋਠੀਆਂ ਹੀ ਕੋਠੀਆਂ। ਭਾਵੇਂ ਚਾਹੀਦੀ ਹੋਵੇ 10 ਲੱਖ ਦੀ ਜਾਂ ਚਾਹੀਦੀ ਹੋਵੇ ਕਰੋੜਾਂ ਦੀ, ਸਭ ਮਿਲੂਗਾ। ਸਿਰਫ ਕੋਠੀਆਂ ਹੀ ਨਹੀਂ, ਇੱਥੇ ਤੁਹਾਨੂੰ 5000 ਪਰ ਗਜ਼ ਤੋਂ ਸਟਾਰਟਿੰਗ ਪਲਾਟਸ ਦੀ ਵੈਰਾਈਟੀ ਵੀ ਮਿਲ ਜੂਗੀ।
ਖੜ ਜੋ, ਖੜ ਜੋ, ਕਿੱਥੇ ਚੱਲੇ ਹੋ? ਸਾਡੇ ਕੋਲ hotels, agriculture fields, commercial buildings, plots ਸਭ ਕੁਝ ਮਿਲੇਗਾ ਬਹੁਤ ਹੀ ਸਸਤੇ ਰੇਟਾਂ 'ਚ। ਅੰਮ੍ਰਿਤਸਰ 'ਚ ਸਭ ਤੋਂ ਸਸਤੀ ਤੇ ਆਲੀਸ਼ਾਨ ਕੋਠੀਆਂ, ਪਲਾਟਸ ਵਧੀਆ ਲੋਕੇਸ਼ਨ ਤੇ ਚਾਹੀਦੀ ਹੋਵੇ, ਪ੍ਰਾਈਮ ਰੀਅਲ ਐਸਟੇਟ ਵਾਲਿਆਂ ਨੂੰ ਕੰਟੈਕਟ ਕਰਨਾ ਨਾ ਭੁੱਲਣਾ।
ਜੇ ਹੱਲੇ ਵੀ ਨਾ ਲੈ ਪਾਏ ਕੋਠੀ ਐਨੇ ਘੱਟ ਰੇਟਾਂ 'ਚ, ਸ਼ਰਮ ਕਰੋ ਮੁੰਡਿਓ, ਸ਼ਰਮ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਸ਼ੇਕ ਸ਼ੈਂਕੀ ਆ। ਅੱਜ ਨਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਨਾ ਸ਼ਹਿਰ ਦਾ ਮੁੱਦਾ, ਉਹਦੇ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਯੰਗ ਯੂਥ ਆ ਨਾ, ਉਹਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਇੱਕ ਯੂਟਿਊਬਰ ਇਨਫਲੂਐਂਸਰ ਆ, ਪਹਿਲਾਂ ਤੇ ਇੱਕ ਦੀਪਿਕਾ ਲੁਥਰਾ ਸੀ, ਉਹਨੇ ਰੱਜ ਕੇ ਅੰਮ੍ਰਿਤਸਰ ਗੰਦ ਪਾਇਆ, ਉਹਨੇ ਕੋਈ ਕਸਰ ਨਹੀਂ ਛੱਡੀ ਅੰਮ੍ਰਿਤਸਰ ਨੂੰ ਬਦਨਾਮ ਕਰਨ 'ਚ। ਸ਼ਾਇਦ ਇਹਨਾਂ ਨੂੰ ਅੰਮ੍ਰਿਤਸਰ ਦਾ ਨਾ ਹਿਸਟਰੀ ਦਾ ਨਹੀਂ ਪਤਾ ਕਿ ਇੱਥੇ ਕਿੰਨੇ ਗੁਰੂ ਪੀਰ ਪੈਗੰਬਰ ਤੇ ਕਿੰਨੀਆਂ ਉਹਨਾਂ ਦੀਆਂ ਕੁਰਬਾਨੀਆਂ ਵਾ, ਇਹਨਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਆ। ਇਹਨਾਂ ਦੀ ਅੰਮ੍ਰਿਤਸਰ ਨਾਲ ਸ਼ਾਇਦ ਕੋਈ ਦੁਸ਼ਮਣੀ ਆ ਕਿ ਇਹਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡਣ ਦੇ। ਜਿੱਥੇ ਇੱਕ ਉਹ ਪਹਿਲਾਂ ਹੀ ਉਹਨੇ ਰੱਜ ਕੇ ਗੰਦ ਪਾਇਆ, ਰੱਜ ਕੇ ਬਦਨਾਮ ਕੀਤਾ, ਉੱਥੇ ਇੱਕ ਆਹ ਨਵੀਂ ਇੱਕ ਬਲਾ ਆਈ ਆ, ਰੂਹੀ ਬਤਰਾ, ਆ ਵੀਡੀਓ ਵੇਖਿਓ ਉਹਦੀ।
ਕੀ ਕਹਿ ਕੀ ਰਹੀ ਹੈ ਜੀ ਵੀਡੀਓ?
ਇਹਦੇ ਵਿੱਚ ਨਾ ਇਹ ਅੰਮ੍ਰਿਤਸਰ ਦੇ ਜਿਹੜੇ ਸਾਡਾ ਯੂਥ ਆ ਨਾ, ਜਿਹੜੇ ਸਾਡੇ ਯੰਗ ਬਲੱਡ ਆ, ਉਹਨਾਂ ਨੂੰ ਇਹ ਫੁਕਰੇ ਦੱਸਣ ਡਈ ਆ। ਉਹਨਾਂ ਨੂੰ ਕਹਿਣ ਡਈ ਆ ਕਿਸੇ ਜਗ੍ਹਾ ਦੇ ਬਾਰੇ ਨਾ ਕਿਤੇ ਇਹ ਐਡ ਦੇਣ ਗਈ ਆ। ਪਹਿਲਾਂ ਮੈਨੂੰ ਇਹ ਦੱਸੇ ਕਿ ਕਿੰਨੇ ਕੁ ਲੱਖਾਂ ਰੁਪਏ ਕਮਾਉਂਦੀ ਆ ਜਿਹੜੇ ਐਡ ਦੇ ਕੇ ਪੈਸੇ ਕਮਾਉਂਦੀ ਆ, ਇਹ ਕਿੰਨੀ ਕੁ ਇਹਦੀ ਫੀਸ ਆ ਕਿ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਕਰੇ ਕਹਿਣ ਡਈ ਆ, ਕਿਸੇ ਜਗ੍ਹਾ ਤੇ ਐਡ ਦੇਣ ਡਈ ਆ ਕਿ ਜੇ ਤੁਹਾਡੇ ਕੋਲ 10 ਲੱਖ ਰੁਪਈਆ ਹੈਗਾ ਤੇ ਖਲੋ ਜਾਓ, ਨਹੀਂ ਤੇ ਦੌੜ ਜਾਓ ਇੱਥੋਂ। ਇਹ ਕਿੰਨੀ ਕੁ ਇਹਦਾ ਕਿੰਨਾ ਕੁ ਲੈਵਲ ਜਿਹੜਾ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਕਰੇ ਦੱਸਣ ਡਈ ਆ, ਕਿੰਨਾ ਕੁ ਇਹਦਾ ਸਟੇਟਸ ਆ, ਪਹਿਲਾਂ ਇਹ ਦੱਸੇ। ਕੋਈ ਵੀ ਬ੍ਰਾਂਡ, ਕੋਈ ਵੀ ਚੀਜ਼ ਜਦੋਂ ਲਾਂਚ ਹੁੰਦੀ ਆ ਨਾ, ਸਾਡੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਆ ਨਾ, ਪਹਿਲਾਂ ਉਹਨੂੰ ਪਾਉਂਦੇ ਆ, ਜਾਂ ਵੱਡੀਆਂ ਵੱਡੀਆਂ ਗੱਡੀਆਂ ਵਧੀਆ ਬ੍ਰਾਂਡ ਦੀਆਂ ਸਾਡੇ ਅੰਮ੍ਰਿਤਸਰ ਦੇ ਮੁੰਡੇ ਯੂਜ਼ ਕਰਦੇ ਆ। ਜਾਂ ਤੇ ਅੰਮ੍ਰਿਤਸਰ ਦੇ ਕਿਸੇ ਚੱਜ ਦੇ ਬੰਦੇ ਨਾਲ ਦਾ ਮੁੰਡੇ ਨਾਲ ਵਾਹ ਹੀ ਨਹੀਂ ਪਿਆ ਜਿਹੜਾ ਇਹ ਅੰਮ੍ਰਿਤਸਰ ਦੇ। ਇਹ ਗੱਲਾਂ ਨਾ ਸਾਨੂੰ ਦੁੱਖ ਆ ਇਸ ਚੀਜ਼ ਦਾ ਕਿ ਸਾਡੇ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਬਦਨਾਮ ਕਰ ਰਹੇ। ਜਿੱਥੇ ਮੈਨੂੰ ਦੁੱਖ ਆ ਨਾ, ਜਿੱਥੇ ਮੈਨੂੰ ਗੁੱਸਾ ਚੜ੍ਹਿਆ ਵੀਡੀਓ ਵੇਖ ਕੇ, ਤੇ ਮੈਂ ਅੱਜ ਇੱਥੇ ਆਇਆ। ਮੈਂ ਪਹਿਲੀ ਵਾਰੀ ਸ਼ਾਇਦ ਕੋਈ ਵੀਡੀਓ ਪਾਈ ਜਾਂ ਮੈਂ ਪਹਿਲੀ ਵਾਰੀ ਕਿਤੇ ਲਾਈਵ ਹੋਣ ਲੱਗਾ ਕਿ ਦੱਸਣ ਲੱਗਾ। ਸੋ ਇਸ ਕਰਕੇ ਮੇਰੀ ਬੇਨਤੀ ਆ, ਮੇਰੇ ਨਾਲ ਨਾਲ ਕਈ ਸਾਡੇ ਯੰਗ ਯੂਥ ਭਰਾ ਹੋਣਗੇ ਜਿਹਨਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਤੇ ਗੁੱਸਾ ਚੜ੍ਹਿਆ ਹੋਊਗਾ।
ਲੱਗਦਾ ਕੁਝ ਪੈਸਿਆਂ ਦੇ ਲਾਲਚ ਤੇ ਕੁਝ ਖਾਤਰ ਜਿਹੜਾ ਵਾ ਸਾਰਿਆਂ ਨੂੰ ਕਟਹਿਰੇ 'ਚ
ਬਿਲਕੁਲ, ਬਿਲਕੁਲ। ਬਾਈ ਜੀ। ਮੈਂ ਇਸ ਗੱਲ ਤੇ ਕਹਿਣਾ ਚਾਹੁੰਦਾ ਕਿ ਠੀਕ ਹੈ, ਇਹਨਾਂ ਦਾ ਬਿਜ਼ਨਸ ਆ, ਪਰ ਸਹੀ ਤਰੀਕੇ ਨਾਲ ਕਰਨ ਨਾ, ਸਹੀ ਤਰੀਕੇ ਨਾਲ ਕਰਨ, ਸਹੀ ਤਰੀਕੇ ਨਾਲ ਪੈਸੇ ਕਮਾਉਣ। ਵੇਖੋ ਸਹੀ ਤਰੀਕੇ ਨਾਲ ਇਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਇਹਦੀਆਂ ਜਿਹੜੀ ਇੰਸਟਾ ਤੇ ਇਹਦੀ ਆਈਡੀ ਆ, ਮੈਂ ਸ਼ੇਅਰ ਕਰੂੰਗਾ। ਇਹਦੇ ਨਾਲ ਜਿਹੜੀ ਇਹਦੀ ਡਰੈਸਿੰਗ ਆ ਨਾ, ਡਰੈਸਿੰਗ ਸੈਂਸ, ਉਹ ਚੈੱਕ ਕਰਿਓ। ਇਹਦੇ ਕੱਪੜੇ ਵੇਖਿਓ ਕਿੱਦਾਂ ਦੇ ਕੱਪੜੇ ਪਾਉਂਦੀ ਹੈ। ਸਾਡਾ ਜਿਹੜਾ ਕਲਚਰ ਆ ਨਾ ਪੰਜਾਬ ਦਾ, ਉਹਨੂੰ ਇਹ ਬਦਨਾਮ ਕਰਨ ਡਏ ਆ। ਇਹਨਾਂ ਦੇ ਜਿਹੜੇ ਜੇ ਸਹੀ ਤਰੀਕੇ ਨਾਲ ਆਪਣੀ ਵੀਡੀਓ ਪਾਉਣ, ਸਹੀ ਤਰੀਕੇ ਨਾਲ ਡਿਵੈਲਪ ਅੰਮ੍ਰਿਤਸਰ ਨੂੰ ਜਿਹੜਾ ਵਾ ਦੱਸਣ ਇਹਦੇ ਬਾਰੇ ਕਿ ਸਾਡੇ ਅੰਮ੍ਰਿਤਸਰ ਦੀਆਂ ਕੁਰਬਾਨੀਆਂ ਜਾਂ ਕੁਛ, ਤੇ ਕਿੱਥੇ ਇਹਨਾਂ ਨੂੰ ਪਬਲਿਸਿਟੀ ਚਾਹੀਦੀ ਹੈ ਨਾ, ਸਹੀ ਤਰੀਕੇ ਨਾਲ ਚੱਲਣ ਤੇ ਪਬਲਿਸਿਟੀ ਕਿਉਂ ਨਾ ਦੇਣਗੇ? ਮੈਂ ਆਪਣੇ ਭਰਾਵਾਂ ਨੂੰ, ਖਾਸ ਕਰਕੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਨੂੰ ਲਾਈਕ ਨਾ ਕਰਿਆ ਕਰੋ, ਇਹਨਾਂ ਨੂੰ ਬਲੌਕ ਕਰਿਆ ਕਰੋ, ਉਹਨਾਂ ਨੂੰ ਲਾਹਨਤਾਂ ਪਾਇਆ ਕਰੋ ਕਿ ਇਹਨਾਂ ਨੂੰ ਪਤਾ ਲੱਗੇ ਗਾਂਹ ਕਿਸੇ ਦੀ ਜੁਰਤ ਨਾ ਪਵੇ ਵੀਡੀਓ ਪਾਉਣ ਦੀ।
ਲੱਗਦਾ ਮਾਫੀ ਮੰਗਣੀ ਚਾਹੀਦੀ ਆ ਤੇ ਕਾਰਵਾਈ ਵੀ ਕਰਾਓ।
ਬਿਲਕੁਲ। ਬਿਲਕੁਲ, ਬਿਲਕੁਲ ਭਾਜੀ, 24 ਘੰਟਿਆਂ ਦੇ ਵਿੱਚ ਹੀ ਬਾਈ ਜੀ ਇਹ ਮਾਫੀ ਮੰਗੇ, ਵੀਡੀਓ ਡਿਲੀਟ ਕਰੇ, ਨਹੀਂ ਤੇ ਸਾਰੇ ਸ਼ਹਿਰ ਦੇ ਮੈਂ ਯੂਥ ਨੂੰ, ਯੰਗ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦੇ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਈਏ ਤੇ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਇਹ ਗਾਂਹ ਤੋਂ ਜਿਹੜੇ ਇਨਫਲੂਐਂਸਰ ਆ, ਉਹ ਸਹੀ ਤਰੀਕੇ ਨਾਲ ਆਪਣਾ ਬਿਜ਼ਨਸ ਕਰਨ। ਆਪਾਂ ਕਿਸੇ ਦੇ ਬਿਜ਼ਨਸ ਦੇ ਰੋਕ ਟੋਕ ਨਹੀਂ ਕਰਦੇ, ਕੁਛ ਨਹੀਂ, ਪਰ ਇਹ ਸਹੀ ਤਰੀਕੇ ਨਾਲ ਚੱਲੋ, ਸਹੀ ਤਰੀਕੇ ਨਾਲ ਆਪਣਾ ਕਰੋ।